ਆ ਜਾਵੇ ਕੱਲ੍ਹ ਨੂੰ। ਜੇ ਕੋਈ ਪੁਲਿਸ ਫੇਰ ਵੀ ਸਿਪਾਹੀ ਤੰਗ ਕਰਦੇ ਆ ਤਾਂ ਤੁਸੀਂ ਇਹਨਾਂ ਦੇ ਘਰਾਂ 'ਚ ਵੜ ਜਾਣਾਗਾ, ਜਿੱਥੇ ਜਿੱਥੋਂ ਦੇ ਹੈਗੇ ਸਭ ਨੂੰ ਪਤਾਗਾ। ਇਹਨਾਂ ਨੂੰ ਸੁਨੇਹੇ ਲਾ ਦਿਓ ਘਰਾਂ 'ਚ ਵੀ ਜਿਹੜਾ ਕੋਈ ਪੁਲਿਸ ਦਾ ਸਾਥ ਦੇਊਗਾ ਜਾਂ ਪੁਲਿਸ ਕਿਸਾਨਾਂ ਤੇ ਜਾਂ ਲੋਕਾਂ ਤੇ ਲਾਠੀ ਚਾਰਜ ਕਰੂਗੀ ਤਾਂ ਇਹਨਾਂ ਦੇ ਘਰਾਂ ਦੇ ਵਿੱਚ, ਰਸੋਈ ਦੇ ਵਿੱਚ ਇਹਨਾਂ ਦਾ ਪਰਿਵਾਰ ਤੜ ਕੇ ਸਿਲੰਡਰ ਫਟਾ ਦਿਓ, ਕਿਉਂਕਿ ਜੇ ਇਹਨਾਂ ਨੇ ਗੋਲੀ ਚਲਾਈ ਤੇ ਉਧਰੋਂ ਬਾਅਦ ਐਡਾ ਵੱਡਾ ਕੰਮ ਹੋ ਗਿਆ, ਪਰਸੋਂ ਰਿਫਾਈਨਰੀ ਨੂੰ ਅੱਗ ਲੱਗ ਗਈ, ਫਿਰ ਕੋਈ ਵੀ ਨਹੀਂ ਬਚਣਾ। ਮੇਰੀ ਇਨਫੋਰਮੇਸ਼ਨ ਕਦੇ ਝੂਠ ਨਹੀਂ ਗਈ। ਮੇਰਾ ਬੈਲਟ ਨੰਬਰ ਵੀ 1447 ਹੈ, 1447 ਹੁਣ ਇਹ ਚੱਲੂਗੀ ਤੇ ਆਪਦਾ ਬਚ ਕੇ ਰਹੋ। ਇਹਨਾਂ ਤੇ ਗੰਦੇ ਲੀਡਰਾਂ ਨੂੰ ਫੜ ਲਓ, ਪੁਲਿਸ ਰਾਜ ਸਥਾਪਿਤ ਕਰ ਲਓ, ਇਹ ਕਰਨਾ ਪਊਗਾ ਇੱਕ ਦੋ ਦਿਨਾਂ ਦੇ ਵਿੱਚ। ਭਗਵੰਤ ਮਾਨ ਨੂੰ ਸਾਰੇ ਲੀਡਰਾਂ ਨਾਲ ਮੈਂ, ਜਿੰਨੇ ਮੇਰੇ ਨਾਲ ਭਰਾ ਭਰਤੀ ਹੋਏ ਆ, 3000 ਜਿੰਨੇ ਵੀ ਹੋਏ, ਅਸੀਂ 7000 ਸੀ, ਘੱਟੋ ਘੱਟ 3000 ਸਿਪਾਹੀ ਮੇਰੇ ਨਾਲ ਗੱਲ ਕਰ ਰਿਹਾ। ਸਾਰੇ ਇੱਕ ਦੂਜੇ ਨਾਲ ਗਨਮੈਨ ਲੱਗੇ ਹੋਏ ਆ, ਕੋਈ ਅਫਸਰ ਨਾਲ, ਕੋਈ ਡੀਐਸਪੀ ਨਾਲ, ਕੋਈ ਐਮਐਲਏ ਨਾਲ, ਸਾਰਿਆਂ ਦਾ ਮੈਂ ਟਰੈਪ ਲਾਈ ਬੈਠਾਂਗਾ। ਮਸਾਂ ਫੀਲਡਿੰਗ ਸੈੱਟ ਕਰੀ ਆ, ਮੋਦੀ ਤੱਕ ਫੀਲਡਿੰਗ ਸੈੱਟ ਕਰੀ ਬੈਠੇ ਆ, ਤਾਂ ਤੱਕ ਫੌਜ ਦੇ ਸਾਰੇ ਬੰਦੇ ਜਾਣਦੇ ਮੈਨੂੰ, ਆਲ ਇੰਡੀਆ ਦੇ ਪੁਲਿਸਾਂ ਦੇ ਵਿੱਚ ਮੇਰੀ ਜਾਣ ਪਛਾਣ। ਮੈਂ ਉਹ ਹਵਾਵਾਂ ਉੱਡੀਆਂ ਸੀ ਵੀ ਗੁਰੂ ਜੀ ਆਪਾਂ ਨੂੰ ਦੁਸ਼ਮਣ ਫੌਜਾਂ ਨੇ ਘੇਰ ਲਿਆ ਤੇ ਆਪਾਂ ਇੱਥੋਂ ਚੱਲੀਏ। 21 ਤਰੀਕ ਤੋਂ ਬਾਅਦ ਸ਼ਹੀਦੀਆਂ ਪੈਣੀਆਂ ਸ਼ੁਰੂ ਹੋ ਗਈਆਂ ਸੀਗੀਆਂ। 22 ਤਰੀਕ ਨੂੰ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ। ਉਦੋਂ ਬਾਅਦ ਸ਼ਹੀਦ ਹੁੰਦੇ ਹੁੰਦੇ 27 ਤੱਕ ਤਾਂ ਸਾਰਾ ਪਰਿਵਾਰ ਵਾਰਤਾ ਸੀਗਾ। ਇਸ ਕਰਕੇ ਉਹ ਦੁਸ਼ਮਣੀਆਂ ਇਹ ਹਜੇ ਕੱਢੀ ਤੇ ਪਹਿਲਾਂ ਪਰਿਵਾਰ ਵਿਛੋੜੇ ਦੇਈ ਬੈਠੇ ਤੇ ਆਪਾਂ ਨੂੰ ਵੀ ਇਸ ਤਰ੍ਹਾਂ ਇਹ ਕਰਨਗੇ। ਤੁਸੀਂ ਲੋਕਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਦੀ ਉਹਨਾਂ ਸਿਧਾਂਤਾਂ ਤੇ ਚੱਲੇ ਨਹੀਂ ਤਾਂ ਤੁਹਾਨੂੰ ਇਹ ਪਾਪ ਲੱਗੂ। ਜਦੋਂ ਅੰਗਰੇਜ਼ ਆਪਦੀਆਂ ਬੁੱਕਾਂ ਦੇ ਵਿੱਚ ਇਹ ਲਿਖੀ ਬੈਠੇ ਆ ਵੀ ਜਿਹੜਾ ਆਹ ਪੁਲਿਸ ਦੇ ਉੱਤੇ ਝਾਲਰ ਲੱਗੀ ਆ ਵੀ ਇਹ ਤਾਂ ਔਰਤਾਂ ਨੂੰ ਇੰਨਾ ਮੰਨਦੇ ਵੀ ਔਰਤਾਂ ਦੀ ਜਿਹੜੀ ਝਾਲਰ ਆ ਇਹ ਆਪਦੀ ਪੱਗ ਤੇ ਲਾ ਕੇ ਰੱਖਦੇ ਆ, ਜਿਹੜੀ ਡੋਰੀ ਆ ਕਿ ਕੁੜੀਆਂ ਡੋਰੀ ਪਹਿਨਦੀਆਂ ਤੇ ਇਹ ਪੁਲਿਸ ਡੋਰੀ ਪਾ ਕੇ ਰੱਖਦੀ ਆ। ਤੁਸੀਂ ਮਾੜਾ ਮੋਟਾ ਗਿਆਨ ਹਾਸਲ ਕਰੋ ਯਾਰ, ਕੀ ਕੁਛ ਹੋਈ ਜਾਂਦਾ ਤੁਹਾਨੂੰ। ਬੈਲਟ ਬੰਦ ਫੋਰਸ ਕਰਤਾ, ਪੰਜਾਬ ਦੇ ਲੋਕ ਹੀ ਤੁਸੀਂ ਕੁੱਟੀ ਜਾਂਦੇ, ਪੰਜਾਬ ਦੇ ਪੁੱਤ ਹੀ ਤਾਂ ਤੁਸੀਂ ਹੈਗੇ ਹੋ। ਆਪਸ ਵਿੱਚ ਦੀ ਲੜੀ ਜਾਂਦੇ ਤੇ ਗੰਦੇ ਲੀਡਰਾਂ ਨੂੰ ਫੜ ਲਓ, ਪੁਲਿਸ ਰਾਜ ਸਥਾਪਿਤ ਕਰ ਲਓ, ਇਹ ਕਰਨਾ ਪਊਗਾ ਇੱਕ ਦੋ ਦਿਨਾਂ ਦੇ ਵਿੱਚ। ਭਗਵੰਤ ਮਾਨ ਨੂੰ ਸਾਰੇ ਲੀਡਰਾਂ ਨਾਲ ਮੈਂ, ਜਿੰਨੇ ਮੇਰੇ ਨਾਲ ਭਰਾ ਭਰਤੀ ਹੋਏ ਆ, 3000 ਜਿੰਨੇ ਵੀ ਹੋਏ, ਅਸੀਂ 7000 ਸੀ, ਘੱਟੋ ਘੱਟ 3000 ਸਿਪਾਹੀ ਮੇਰੇ ਨਾਲ ਗੱਲ ਕਰ ਰਿਹਾ। ਸਾਰੇ ਇੱਕ ਦੂਜੇ ਨਾਲ ਗਨਮੈਨ ਲੱਗੇ ਹੋਏ ਆ, ਕੋਈ ਅਫਸਰ ਨਾਲ, ਕੋਈ ਡੀਐਸਪੀ ਨਾਲ, ਕੋਈ ਐਮਐਲਏ ਨਾਲ, ਸਾਰਿਆਂ ਦਾ ਮੈਂ ਟਰੈਪ ਲਾਈ ਬੈਠਾਂਗਾ। ਮਸਾਂ ਫੀਲਡਿੰਗ ਸੈੱਟ ਕਰੀ ਆ, ਮੋਦੀ ਤੱਕ ਫੀਲਡਿੰਗ ਸੈੱਟ ਕਰੀ ਬੈਠੇ ਆ, ਤਾਂ ਤੱਕ ਫੌਜ ਦੇ ਸਾਰੇ ਬੰਦੇ ਜਾਣਦੇ ਮੈਨੂੰ, ਆਲ ਇੰਡੀਆ ਦੇ ਪੁਲਿਸਾਂ ਦੇ ਵਿੱਚ ਮੇਰੀ ਜਾਣ ਪਛਾਣ। ਮੈਂ ਕਿਉਂਕਿ ਅਸੀਂ ਸਰਪੰਚ ਰਹੇ ਹਾਂ ਪਿੰਡ ਦੇ, ਸਿਆਸਤ ਦਾ ਮੈਨੂੰ, ਸਿਆਸਤ ਸਾਡੇ ਹੱਡਾਂ 'ਚ ਰਚੀ ਪਈ ਹੈ। ਜਦੋਂ ਸਰਪੰਚੀ ਸਾਨੂੰ ਮਿਲੀ ਹੈ, ਮੇਰਾ ਉਸ ਦਿਨ ਜਨਮ ਆ, ਉਸੇ ਸਾਲ। ਤੇ ਉਦੋਂ ਬਾਅਦ ਇਹ ਜਿਹੇ ਸਾਰੇ ਸਰਪੰਚੀ ਦੇ ਕੰਮਾਂ 'ਚ ਹਿੱਸਾ ਲੈਂਦੇ। ਦੂਜੀ ਵਾਰ ਅਸੀਂ ਹਾਰ ਗਏ, ਫਿਰ ਉਦੋਂ ਬਾਅਦ ਅਸੀਂ ਆਹ ਬੰਦਾ ਵੀ ਜਿਤਾਇਆਗਾ। ਇਸ ਕਰਕੇ ਐਤਕੀ ਵੀ ਅਸੀਂ 647 ਵੋਟਾਂ ਤੇ ਜਿੱਤੇ ਆਂਗੇ। ਮੇਰਾ ਬੈਲਟ ਨੰਬਰ ਵੀ 1447 ਹੈ, 1447 ਹੁਣ ਇਹ ਚੱਲੂਗੀ ਤੇ ਆਪਦਾ ਬਚ ਕੇ ਰਹੋ। ਸਾਰੇ ਕਲਾਕਾਰਾਂ ਨੂੰ ਬੇਨਤੀ ਹੈ ਵੀ ਪੰਜਾਬ ਬੰਦ ਕਰ ਲਿਆ ਜਾਵੇ ਕੱਲ੍ਹ ਨੂੰ ਹੀ। ਜੇ ਕੋਈ ਪੁਲਿਸ ਫੇਰ ਵੀ ਸਿਪਾਹੀ ਤੰਗ ਕਰਦੇ ਆ ਤਾਂ ਤੁਸੀਂ ਇਹਨਾਂ ਦੇ ਘਰਾਂ 'ਚ ਵੜ ਜਾਣਾਗਾ, ਜਿੱਥੇ ਜਿੱਥੋਂ ਦੇ ਹੈਗੇ ਸਭ ਨੂੰ ਪਤਾਗਾ। ਇਹਨਾਂ ਨੂੰ ਸੁਨੇਹੇ ਲਾ ਦਿਓ ਘਰਾਂ 'ਚ ਵੀ ਜਿਹੜਾ ਕੋਈ ਪੁਲਿਸ ਦਾ ਸਾਥ ਦੇਊਗਾ ਜਾਂ ਪੁਲਿਸ ਕਿਸਾਨਾਂ ਤੇ ਜਾਂ ਲੋਕਾਂ ਤੇ ਲਾਠੀ ਚਾਰਜ ਕਰੂਗੀ ਤਾਂ ਇਹਨਾਂ ਦੇ ਘਰਾਂ ਦੇ ਵਿੱਚ, ਰਸੋਈ ਦੇ ਵਿੱਚ ਇਹਨਾਂ ਦਾ ਪਰਿਵਾਰ ਤੜ ਕੇ ਸਿਲੰਡਰ ਫਟਾ ਦਿਓ, ਕਿਉਂਕਿ ਜੇ ਇਹਨਾਂ ਨੇ ਗੋਲੀ ਚਲਾਈ ਤੇ ਉਧਰੋਂ ਬਾਅਦ ਐਡਾ ਵੱਡਾ ਕੰਮ ਹੋ ਗਿਆ, ਪਰਸੋਂ ਰਿਫਾਈਨਰੀ ਨੂੰ ਅੱਗ ਲੱਗ ਗਈ, ਫਿਰ ਕੋਈ ਵੀ ਨਹੀਂ ਬਚਣਾ। ਮੇਰੀ ਇਨਫੋਰਮੇਸ਼ਨ ਕਦੇ ਝੂਠ ਨਹੀਂ ਗਈ।
ਸਿਪਾਹੀਆਂ ਨੂੰ ਬੇਨਤੀ ਆ, ਜਿਵੇਂ ਪਵਿੱਤਰ ਲਸੋਈ ਨੇ ਗਾਣਾ ਕੱਢਿਆ ਸੀ ਵੀ ਜੁੱਤੀਆਂ ਚੱਟਦੇ ਰਹੇ ਆ ਸ਼ੇਰੇ ਪੰਜਾਬ ਦੀਆਂ, ਉਹ ਉੱਥੋਂ ਤੱਕ ਲੰਡਨ ਤੱਕ ਗੱਲ ਪਹੁੰਚ ਗਈ। ਆਪਾਂ ਸਾਰਿਆਂ ਨੇ ਸਟੇਟਸ ਵੀ ਲਾਏ ਆ ਤੇ ਉਹਨਾਂ ਨੇ ਫਿਰ ਆਪਾਂ ਨੂੰ ਦੋ ਸਿੰਘ ਲਈ ਜਾਂਦੇ ਆ, ਕੋਈ ਹੀਰਾ ਲਈ ਜਾਂਦੇ ਆ, ਤਾਂ ਉਹ ਦਿਖਾਇਆ ਗਿਆ ਵੀ ਆਹ ਦੇਖੋ ਜੁੱਤੀਆਂ ਕੌਣ ਚੱਟ ਰਿਹਾ ਹੈਗਾ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸੱਤ ਵਾਰੇ ਸੀ ਤਾਂ ਦੇਖੋ ਉਦੋਂ ਬਾਅਦ ਵੀ ਸੱਤ ਹੀ ਗ੍ਰਹਿ ਬਣੇ, ਸੱਤ ਹੀ ਮਹਾਂਦੀਪ ਬਣੇ ਆ, ਸੱਤ ਹੀ ਸਮੁੰਦਰ ਬਣੇ ਆ। ਗੁੱਸਾ ਵੀ ਆਦਮੀ ਦਾ ਸੱਤਵੇਂ ਅਸਮਾਨ ਤੇ ਜਾਂਦਾ। ਸੱਤ ਹੀ ਪੀੜ੍ਹੀਆਂ ਬਣੀਆਂ, ਸੱਤ ਹੀ ਜਨਮ ਹੋਏ ਆ, ਸੱਤ ਘਰ ਜਿਵੇਂ ਕਹਿੰਦੇ ਵੀ ਡੈਣ ਛੱਡ ਦਿੰਦੀ ਆ, ਸੱਤ ਜਨਮ ਦਾ ਪਾਪ ਨਹੀਂ ਲਹਿਣਾ। ਸਾਰੇ ਦੇਸ਼ ਦੇ ਵਿੱਚ ਖਬਰ ਫੈਲਾਓ, ਸਾਰੇ ਆਪਣਾ ਪੰਜਾਬ ਬੰਦ ਕਰੋ ਨਾਲ ਦੀ ਨਾਲ। ਆਪਣੇ ਪੰਜਾਬ 92 ਜਣੇ, ਇਹਨਾਂ ਦੀ ਕੀ ਔਕਾਤ ਆ ਵੀ ਆਪਾਂ ਨੂੰ ਰੋਕ ਜਾਣਗੇ? ਕਿੰਨਾ ਪੰਜਾਬ ਤੰਦੂਰ ਵਾਂਗੂ ਤਪਿਆ ਪਿਆ ਹੈਗਾ ਨਾ। ਜੇ ਪੰਜਾਬ ਦੀ ਸਰਕਾਰ ਟੁੱਟਦੀ ਹੈ ਤਾਂ ਨਾਲ ਦੀ ਨਾਲ ਹਰਿਆਣੇ ਦੀ ਸਰਕਾਰ ਟੁੱਟ ਜੂ, ਨਾਲ ਦੀ ਨਾਲ ਆਪਾਂ ਪਾਣੀ ਬੰਦ ਕਰ ਦਾਂਗੇ ਰਾਜਸਥਾਨ ਦਾ, ਜੇ ਉਹਨਾਂ ਨੇ ਸਰਕਾਰ ਨਾ ਤੋੜੀ। ਸਾਰੇ ਦੇਸ਼ ਦੀ ਸਰਕਾਰ ਟੁੱਟ ਜੂ। ਆਪਾਂ ਬਸ ਸਾਰਾ ਦੇਸ਼ ਆਪਣਾ ਮਹਿੰਦਰ ਸਿੰਘ ਧੋਨੀ ਨੂੰ ਆਪਾਂ ਦੇਸ਼ ਦਾ ਪ੍ਰਧਾਨ ਮੰਤਰੀ ਦਾ ਐਲਾਨ ਕਰੋ, ਕਿਉਂਕਿ ਉਹਦੇ ਢੂਹੀ ਤੇ ਵੀ ਸੱਤ ਲੱਗਿਆ ਹੋਇਆ ਤੇ ਉਹੀ ਵਰਲਡ ਕੱਪ ਜਿੱਤੀ ਤੁਰੀ ਆਉਂਦਾ ਹੈਗਾ। 2007 ਚ ਹੀ ਉਹਨੇ ਵਰਲਡ ਕੱਪ ਜਿੱਤਿਆ, ਫਿਰ 2011 ਚ ਵਰਲਡ ਕੱਪ ਜਿੱਤਿਆ ਹੈਗਾ। ਇਹਨਾਂ ਨੂੰ ਬਦਲੋ। ਉਹ ਲੋਕ ਧੋਨੀ ਤੋਂ ਸੰਨਿਆਸ ਮੰਗੀ ਜਾਂਦੇ ਵੀ ਤੂੰ ਸੰਨਿਆਸ ਦੇ, ਉਹ 40 ਸਾਲਾਂ ਤੋਂ ਬਾਅਦ ਵੀ ਇੰਨਾ ਖੇਡੀ ਜਾਂਦਾ ਯਾਰ। ਤੇ ਜਿਹੜਾ ਅੰਮ੍ਰਿਤਸਰ ਕੱਲ੍ਹ ਬੰਬ ਧਮਾਕਾ ਹੋਇਆਗਾ, ਉਹਦੇ ਵਿੱਚ ਜੀਵਨ ਫੌਜੀ ਦਾ ਨਾਂ ਆਈ ਜਾਂਦਾਗਾ। ਇਹ ਤਾਂ ਉੱਥੇ ਫੌਜ ਬਹਾਈ ਆ ਵੀ ਜਦੋਂ ਆਪਣੇ ਤੇ ਹਮਲਾ ਹੋ ਗਿਆ ਵੀ ਇਹ ਹਰਮੰਦਰ ਸਾਹਿਬ ਵੱਲ ਭੱਜਣਗੇ ਤੇ ਉੱਥੇ ਉਹਨਾਂ ਨੂੰ ਆਪਾਂ ਨੂੰ ਆਉਣ ਜਾਣ ਨਹੀਂ ਦਿੱਤਾ ਜਾਊਗਾ ਤੇ ਆਪਾਂ ਨੂੰ ਥਾਂ ਥਾਂ ਤੇ ਗੋਲੀਬਾਰੀ ਹੋਊਗੀ। ਟ੍ਰੇਨਾਂ ਭਰ ਭਰ ਕੇ, ਜਿਵੇਂ ਸੰਗਤ ਮੰਡੀ ਆ ਜਾਂ ਰਾਮੇ ਮੰਡੀ ਆ, ਸਾਰੀਆਂ ਆਲ ਇੰਡੀਆ ਇਕੱਠਾ ਹੋ ਜੂ ਇੱਥੇ। ਪਹਿਲਾਂ 1919 ਚ ਕੀ ਹੋਇਆ ਸੀ ਕਿ ਜਦੋਂ ਗੋਰਿਆਂ ਨੇ ਆਪਣੇ ਨਾਲ ਧੱਕਾ ਕੀਤਾ ਤਾਂ ਆਲ ਇੰਡੀਆ ਆਪਣੀ ਮਦਦ ਲਈ ਆਇਆ ਸੀ, ਉਦੋਂ ਹੀ ਲਹਿਰ ਚੱਲੀ ਸੀ। ਭਗਤ ਸਿੰਘ ਵਰਗਿਆਂ ਨੂੰ, ਦੇਸ਼ ਦੇ ਕਿੱਡੇ ਮਾੜੇ ਲੀਡਰ ਆਏ, ਉਹਨਾਂ ਨੂੰ ਤੁਸੀਂ ਫਾਂਸੀ ਤੇ ਚੜ੍ਹਾਤਾ, ਜਿਹੜੇ ਦੇਸ਼ ਨੂੰ ਆਜ਼ਾਦ ਕਰਵਾ ਕੇ। ਗੱਲ ਕਰ, ਆਜ਼ਾਦ ਆਪਣਾ ਦੇਸ਼ ਨਹੀਂ ਹੋਇਆ। ਸਾਰੇ ਗੋਰਿਆਂ, ਜਿਵੇਂ ਲੱਖਾ ਸਿਧਾਣਾ ਕਹਿੰਦਾ ਵੀ ਹਰਿਆਣੇ ਦੇ ਮੁੰਡੇ ਭਰਤੀ ਕਰ ਲਏ ਜਾਂ ਕਿਤੋਂ ਦੇ ਭਰ ਲਏ, ਜਿਹੜੇ ਭਰਤੀ ਕਰ ਲਏ, ਤਾਂ ਜਿਹੜੇ IPS ਅਫਸਰ ਆ ਜਾਂ ਜੱਜ ਆ, ਤਾਂ ਇਹ ਤਾਂ ਉਹ ਆਪਦੇ ਭਰਤੀ ਕਰੇ ਬੈਠੇ ਆ ਉਹ ਦੇਸ਼ਾਂ ਦੇ। ਤੁਸੀਂ ਕਿੱਥੋਂ ਆਜ਼ਾਦ ਹੋ? ਸਾਰੀ ਨਾਲ ਦੀ ਨਾਲ ਕਰੰਸੀ ਡਿੱਗ ਪਊਗੀ। ਜੇ ਪੰਜਾਬ ਆਜ਼ਾਦ ਹੁੰਦਾ, ਆਪਣਾ ਦੇਸ਼ ਆਜ਼ਾਦ ਹੁੰਦਾ, ਸਾਰੀ ਨਾਲ ਦੀ ਨਾਲ ਕਰੰਸੀ ਡਿੱਗ ਪਊ, ਸਾਰੇ ਲੋਕ ਆਪਣੇ ਵਾਪਸ ਆ ਜਾਣਗੇ ਬਾਹਰਲੇ। ਜੇ ਤੁਹਾਨੂੰ ਕੋਈ ਮੇਰੀ ਗੱਲ ਝੂਠ ਲੱਗਦੀ ਹੈ ਤਾਂ ਮੈਂ ਆਪਦੇ ਆਪ ਦੀ ਗੋਲੀ ਮਾਰ ਲੂੰਗਾ, ਕੋਈ ਚੱਕਰ ਨਹੀਂ। ਮੈਂ ਤਾਂ ਪੰਜ ਅਸੀਂ ਭੈਣ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸੱਤ ਵਾਰੇ ਸੀ ਤਾਂ ਦੇਖੋ ਉਦੋਂ ਬਾਅਦ ਵੀ ਸੱਤ ਹੀ ਗ੍ਰਹਿ ਬਣੇ, ਸੱਤ ਹੀ ਮਹਾਂਦੀਪ ਬਣੇ ਆ, ਸੱਤ ਹੀ ਸਮੁੰਦਰ ਬਣੇ ਆ। ਗੁੱਸਾ ਵੀ ਆਦਮੀ ਦਾ ਸੱਤਵੇਂ ਅਸਮਾਨ ਤੇ ਜਾਂਦਾ। ਸੱਤ ਹੀ ਪੀੜ੍ਹੀਆਂ ਬਣੀਆਂ, ਸੱਤ ਹੀ ਜਨਮ ਹੋਏ ਆ, ਸੱਤ ਘਰ ਜਿਵੇਂ ਕਹਿੰਦੇ ਵੀ ਡੈਣ ਛੱਡ ਦਿੰਦੀ ਆ, ਸੱਤ ਜਨਮ ਦਾ ਪਾਪ ਨਹੀਂ ਲਹਿਣਾ। ਸਾਰੇ ਦੇਸ਼ ਦੇ ਵਿੱਚ ਖਬਰ ਫੈਲਾਓ, ਸਾਰੇ ਆਪਣਾ ਪੰਜਾਬ ਬੰਦ ਕਰੋ ਨਾਲ ਦੀ ਨਾਲ। ਆਪਣੇ ਪੰਜਾਬ 92 ਜਣੇ, ਇਹਨਾਂ ਦੀ ਕੀ ਔਕਾਤ ਆ ਵੀ ਆਪਾਂ ਨੂੰ ਰੋਕ ਜਾਣਗੇ? ਕਿੰਨਾ ਪੰਜਾਬ ਤੰਦੂਰ ਵਾਂਗੂ ਤਪਿਆ ਪਿਆ ਹੈਗਾ ਨਾ। ਜੇ ਪੰਜਾਬ ਦੀ ਸਰਕਾਰ ਟੁੱਟਦੀ ਹੈ ਤਾਂ ਨਾਲ ਦੀ ਨਾਲ ਹਰਿਆਣੇ ਦੀ ਸਰਕਾਰ ਟੁੱਟ ਜੂ, ਨਾਲ ਦੀ ਨਾਲ ਆਪਾਂ ਪਾਣੀ ਬੰਦ ਕਰ ਦਾਂਗੇ ਰਾਜਸਥਾਨ ਦਾ, ਜੇ ਉਹਨਾਂ ਨੇ ਸਰਕਾਰ ਨਾ ਤੋੜੀ। ਸਾਰੇ ਦੇਸ਼ ਦੀ ਸਰਕਾਰ ਟੁੱਟ ਜੂ। ਆਪਾਂ ਬਸ ਸਾਰਾ ਦੇਸ਼ ਆਪਣਾ ਮਹਿੰਦਰ ਸਿੰਘ ਧੋਨੀ ਨੂੰ ਆਪਾਂ ਦੇਸ਼ ਦਾ ਪ੍ਰਧਾਨ ਮੰਤਰੀ ਦਾ ਐਲਾਨ ਕਰੋ, ਕਿਉਂਕਿ ਉਹਦੇ ਢੂਹੀ ਤੇ ਵੀ 7 ਲੱਗਿਆ ਹੋਇਆ ਤੇ ਉਹੀ ਵਰਲਡ ਕੱਪ ਜਿੱਤੀ ਤੁਰੀ ਆਉਂਦਾ ਹੈਗਾ। 2007 'ਚ ਹੀ ਉਹਨੇ ਵਰਲਡ ਕੱਪ ਜਿੱਤਿਆ, ਫਿਰ 2011 'ਚ ਵਰਲਡ ਕੱਪ ਜਿੱਤਿਆ ਹੈਗਾ। ਇਹਨਾਂ ਨੂੰ ਬਦਲੋ। ਉਹ ਲੋਕ ਧੋਨੀ ਤੋਂ ਸੰਨਿਆਸ ਮੰਗੀ ਜਾਂਦੇ ਵੀ ਤੂੰ ਸੰਨਿਆਸ ਦੇ, ਉਹ 40 ਸਾਲਾਂ ਤੋਂ ਬਾਅਦ ਵੀ ਇੰਨਾ ਖੇਡੀ ਜਾਂਦਾ ਯਾਰ। ਤੇ ਜਿਹੜਾ ਅੰਮ੍ਰਿਤਸਰ ਕੱਲ੍ਹ ਬੰਬ ਧਮਾਕਾ ਹੋਇਆਗਾ, ਉਹਦੇ ਵਿੱਚ ਜੀਵਨ ਫੌਜੀ ਦਾ ਨਾਂ ਆਈ ਜਾਂਦਾਗਾ। ਇਹ ਤਾਂ ਉੱਥੇ ਫੌਜ ਬਹਾਈ ਆ ਵੀ ਜਦੋਂ ਆਪਣੇ ਤੇ ਹਮਲਾ ਹੋ ਗਿਆ ਵੀ ਇਹ ਹਰਿਮੰਦਰ ਸਾਹਿਬ ਵੱਲ ਭੱਜਣਗੇ ਤੇ ਉੱਥੇ ਉਹਨਾਂ ਨੂੰ ਆਪਾਂ ਨੂੰ ਆਉਣ ਜਾਣ ਨਹੀਂ ਦਿੱਤਾ ਜਾਊਗਾ ਤੇ ਆਪਾਂ ਨੂੰ ਥਾਂ ਥਾਂ ਤੇ ਗੋਲੀਬਾਰੀ ਹੋਊਗੀ। ਟ੍ਰੇਨਾਂ ਭਰ ਭਰ ਕੇ, ਜਿਵੇਂ ਸੰਗਤ ਮੰਡੀ ਆ ਜਾਂ ਰਾਮੇ ਮੰਡੀ ਆ, ਸਾਰੀਆਂ ਆਲ ਇੰਡੀਆ ਇਕੱਠਾ ਹੋ ਜੂ ਇੱਥੇ। ਪਹਿਲਾਂ 1919 ਚ ਕੀ ਹੋਇਆ ਸੀ ਕਿ ਜਦੋਂ ਗੋਰਿਆਂ ਨੇ ਆਪਣੇ ਨਾਲ ਧੱਕਾ ਕੀਤਾ ਤਾਂ ਆਲ ਇੰਡੀਆ ਆਪਣੀ ਮਦਦ ਲਈ ਆਇਆ ਸੀ, ਉਦੋਂ ਹੀ ਲਹਿਰ ਚੱਲੀ ਸੀ। ਭਗਤ ਸਿੰਘ ਵਰਗੇ ਨੂੰ ਦੇਸ਼ ਦੇ ਕਿੱਡੇ ਮਾੜੇ ਲੀਡਰ ਆਏ, ਉਹਨਾਂ ਨੂੰ ਤੁਸੀਂ ਫਾਂਸੀ ਤੇ ਚੜ੍ਹਾਤਾ, ਜਿਹੜੇ ਦੇਸ਼ ਨੂੰ ਆਜ਼ਾਦ ਕਰਵਾ ਕੇ ਗੱਲ ਕਰ, ਆਜ਼ਾਦ ਆਪਣਾ ਦੇਸ਼ ਨਹੀਂ ਹੋਇਆ। ਸਾਰੇ ਗੋਰਿਆਂ, ਜਿਵੇਂ ਲੱਖਾ ਸਿਧਾਣਾ ਕਹਿੰਦਾ ਵੀ ਹਰਿਆਣੇ ਦੇ ਮੁੰਡੇ ਭਰਤੀ ਕਰ ਲਏ ਜਾਂ ਕਿਤੋਂ ਦੇ ਭਰ ਲਏ, ਜਿਹੜੇ ਭਰਤੀ ਕਰ ਲਏ, ਤਾਂ ਜਿਹੜੇ IPS ਅਫਸਰ ਆ ਜਾਂ ਜੱਜ ਆ, ਤਾਂ ਇਹ ਤਾਂ ਉਹ ਆਪਦੇ ਭਰਤੀ ਕਰੇ ਬੈਠੇ ਆ ਉਹ ਦੇਸ਼ਾਂ ਦੇ। ਤੁਸੀਂ ਕਿੱਥੋਂ ਆਜ਼ਾਦ ਹੋ? ਸਾਰੀ ਨਾਲ ਦੀ ਨਾਲ ਕਰੰਸੀ ਡਿੱਗ ਪਊਗੀ। ਜੇ ਪੰਜਾਬ ਆਜ਼ਾਦ ਹੁੰਦਾ, ਆਪਣਾ ਦੇਸ਼ ਆਜ਼ਾਦ ਹੁੰਦਾ, ਸਾਰੀ ਨਾਲ ਦੀ ਨਾਲ ਕਰੰਸੀ ਡਿੱਗ ਪਊ, ਸਾਰੇ ਲੋਕ ਆਪਣੇ ਵਾਪਸ ਆ ਜਾਣਗੇ ਬਾਹਰਲੇ। ਜੇ ਤੁਹਾਨੂੰ ਕੋਈ ਮੇਰੀ ਗੱਲ ਝੂਠ ਲੱਗਦੀ ਹੈ ਤਾਂ ਮੈਂ ਆਪਦੇ ਆਪ ਤੇ ਗੋਲੀ ਮਾਰ ਲੂੰਗਾ, ਕੋਈ ਚੱਕਰ ਨਹੀਂ। ਮੈਂ ਤਾਂ ਪੰਜ ਅਸੀਂ ਭੈਣ, ਮੈਂ ਇਹ ਜਾਣਕਾਰੀ ਦੇਣਾ ਵੀ ਨਹੀਂ ਚਾਹੁੰਦਾ ਸੀਗਾ। ਮੈਂ ਤਾਂ ਚਾਹੁੰਦਾ ਸੀ ਵੀ ਕੁਛ ਨਹੀਂ ਹੁੰਦਾ, ਹੋ ਜਾਣੇ ਧੱਕਾ, ਕੁਛ ਨਹੀਂ ਹੁੰਦਾ ਜਿਹੜਾ ਕੁਛ ਹੋਣਾ, ਕਿਉਂਕਿ ਬਿਹਾਰੀ ਮੇਰੇ ਨਾਲ ਜਾਣ ਪਛਾਣ ਵਧੀਆ, ਉਹ ਕਹਿੰਦੇ ਤੈਨੂੰ ਕੁਛ ਨਹੀਂ ਕਹਿੰਦੇ ਯਾਰ, ਆਹ ਸਿਸਟਮ ਹੋਊਗਾ, ਤੂੰ ਦੇਖ ਲੈ। ਹੁਣ ਸਾਰੇ ਸਿਪਾਹੀਆਂ ਨੂੰ ਬੇਨਤੀ ਹੈ, ਤੁਸੀਂ ਆਪਦੇ ਹੱਥਾਂ 'ਚ ਕਮਾਨ ਲੈ ਲਓ। ਬਹੁਤ ਟਾਈਮ ਹੋ ਗਿਆ ਅਫਸਰ ਤੁਹਾਡੇ ਨਾਲ ਧੱਕਾ ਕਰੀ ਜਾਂਦੇ, ਬਦਲੀਆਂ ਤੁਹਾਡੀਆਂ ਹੁੰਦੀਆਂ ਨਹੀਂ ਆ, ਕਿੱਥੋਂ ਕਿੱਥੋਂ ਤੱਕ, ਦੂਰ ਦੂਰ ਤੱਕ, ਲੁਧਿਆਣੇ ਕੋਈ ਕਿਤੇ, ਕੋਈ ਕਿਤੇ, ਸਾਰੀਆਂ ਕਮਾਂਡੋਆਂ ਕਿਵੇਂ ਭੱਜੀਆਂ ਫਿਰਦੀਆਂ, ਆਪਣੇ ਬੰਦੇ ਮਰੀ ਜਾਂਦੇ ਆ, ਕੋਈ ਐਕਸੀਡੈਂਟ ਹੋ ਗਿਆ, ਕੱਲ੍ਹ ਅਟੈਕ ਹੋਇਆਗਾ SHO ਨੂੰ, ਤੇ ਬਾਹਾਂ ਟੁੱਟ ਗਈਆਂ, ਆਪਸ ਵਿੱਚ ਦੀ ਲੜਾਈ ਜਾਂਦੇ। ਇਹ ਲੀਡਰ ਕੌਣ ਆ ਯਾਰ? ਤੁਸੀਂ ਇਨਸਾਫ ਦੀ ਗੱਲ ਕਿਉਂ ਨਹੀਂ ਕਰਦੇ? ਸੱਚ ਦੇ ਆਧਾਰ ਤੇ ਚੱਲ ਪਓ, ਨਹੀਂ ਤਾਂ ਬਹੁਤ ਭੈੜੀ ਹੋਣੀ ਹੈ ਤੁਹਾਡੇ ਨਾਲ। ਜਿੰਨੇ ਆ ਥਾਣੇਦਾਰ ਆ ਗਏ, ਆ ਜਿਹੜੇ ਸਟਾਰ ਲੱਗੇ ਆ, ਇਹ ਸਾਰੇ ਸਾਨੂੰ ਕਹੀ ਜਾਂਦੇ, ਸਾਡੀ ਇਹਨਾਂ ਨਾਲ, ਸਾਡੇ ਵੀ ਤਿੰਨ ਧੜੇ ਬਣੇ ਹੋਏ ਆ, ਅਫਸਰਾਂ ਦਾ ਅੱਡਾ, ਥਾਣੇਦਾਰਾਂ ਦਾ ਅੱਡਾ, ਸਿਪਾਹੀਆਂ ਦਾ 11 ਦਾ ਅੱਡਾ। 11 ਵਾਲੀ ਭਰਤੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਆ, 11ਵੇਂ ਗੁਰੂ ਦੀ। 16 ਵਾਲੀ ਭਰਤੀ ਇਤਿਹਾਸ ਸਿਰਜ ਦਊ 1699 ਦਾ। ਇੱਕ ਵਾਰੀ ਆ ਜਾਓ, ਸਾਰੇ ਪੁਲਿਸ ਲਾਈਨਾਂ 'ਚ ਇਕੱਠੇ ਹੋ ਜਾਓ, ਨਹੀਂ ਐ ਨਹੀਂ ਪਤਾ ਸਾਰਿਆਂ ਦੇ ਪਰਿਵਾਰ ਮਾਰੇ ਜਾਣੇ ਆ, ਸਾਰਿਆਂ ਦਾ ਬਹੁਤ ਨੁਕਸਾਨ ਹੋਣਾਗਾ। ਮੇਰੀਆਂ ਜਾਣਕਾਰੀਆਂ ਕਦੇ ਝੂਠ ਨਹੀਂ ਜਾਂਦੀਆਂ। ਮੈਂ ਪਾਉਣੀ ਨਹੀਂ ਸੀ ਵੀਡੀਓ, ਨਾ ਮੇਰਾ ਜੀ ਕਰਦਾ ਸੀਗਾ ਵੀ ਹੋ ਜਾਣੇ ਧੱਕਾ ਲੋਕਾਂ ਨਾਲ, ਜਦੋਂ ਸਾਡੇ ਪਰਿਵਾਰ ਨਾਲ ਹੋਇਆਗਾ। ਮੇਰੇ ਪਰਿਵਾਰ 'ਚ ਅਸੀਂ ਤਿੰਨ ਭੈਣ ਭਰਾ, ਇੱਕ ਦੋ ਮੇਰੇ ਮਾਂ ਪਿਓ, ਦੋ ਮੇਰੇ ਭਾਣਜੇ, ਸੱਤਾਂ ਨੂੰ ਮੈਂ ਤਾਂ ਨਾਲ ਦੀ ਨਾਲ ਗੋਲੀ ਮਾਰ ਦੇਣੀ ਆ ਜੇ ਤੁਸੀਂ ਮੇਰੇ ਹੱਕ 'ਚ ਨਾ ਆਏ, ਕਿਉਂਕਿ ਮੈਨੂੰ ਪਤਾ ਹੁਣ ਲੀਡਰ ਵੀ ਮੇਰੇ ਤੇ ਲੱਗਣਗੇ ਤੇ ਸਾਰੀ ਪੁਲਿਸ ਵੀ ਲੱਗੂ ਵੀ ਇਹਨੇ ਆਹ ਕੀ ਕੀਤਾ, ਅਫਸਰ ਵੀ ਲੱਗਣਗੇ। ਤੁਸੀਂ ਕਿਉਂ ਮੂਹਰੇ ਹੋਈ ਨਾ, ਕੁੜੀਆਂ ਮੂਹਰੇ ਕਰ ਦਿੰਦੇ ਹੋ? ਤੁਹਾਨੂੰ ਨਹੀਂ ਪਤਾ ਵੀ ਪੰਜਾਬ ਤੰਦੂਰ ਵਾਂਗੂ ਤਪਿਆ ਪਿਆਗਾ? ਸਾਰੇ ਆ ਥਾਣੇਦਾਰ ਕਹੀ ਜਾਂਦੇ ਹੈਗੇ ਅਸੀਂ 84 ਚ ਐਂ ਕੀਤਾ, ਜਾਂ ਉਹ 84 ਵੇਲੇ ਆਏ ਤੇ ਚਲੋ ਰਿਟਾਇਰ ਹੋ ਗਏ, ਉਦੋਂ ਬਾਅਦ ਕਿੱਥੋਂ ਤੱਕ ਅੱਤਵਾਦ ਚੱਲ ਗਿਆ ਤੇ ਅੱਤਵਾਦ ਹੁਣ ਵੀ ਚੱਲੀ ਜਾਂਦਾਗਾ।
ਅਸੀਂ ਆਏ ਆ ਬੰਦੇ ਮਾਰਦੇ ਰਹੇ, ਅਸੀਂ ਉੱਬਲਦੇ ਕੜਾਹਾਂ ਸਿੱਟਦੇ ਰਹੇ, ਅਸੀਂ ਐਂ ਕਰਦੇ ਰਹੇ। ਉਹ ਸਿੱਖਾਂ ਦੇ ਮੁੰਡੇ ਹੀ ਮਾਰੀ ਗਏ ਤੁਸੀਂ, ਸਿੱਖਾਂ ਦੇ ਘਰੇ ਜਨਮ ਲੈ ਕੇ। ਉਹ ਤਾਂ ਬੋਲਦੇ ਨਹੀਂ। ਜਿਹੜੇ ਪੁਲਿਸ ਦੇ ਵਿੱਚ ਸ਼ਹੀਦ ਹੋਏ ਆ ਜਾਂ ਜਿਹੜੇ ਸਿੱਖਾਂ ਦੇ ਸ਼ਹੀਦ ਹੋਏ, ਉਹ ਤਾਂ ਚੁੱਪ ਹੀ ਬੈਠੇ ਆ। ਲੀਡਰ ਸਿਆਸਤ ਉਹਨਾਂ ਦੇ ਨਾਂ ਤੇ ਕਰੀ ਜਾਂਦੇ ਆ ਵੀ ਐਂ ਹੋ ਗਿਆ, ਐਂ ਹੋ ਗਿਆ। ਬਹੁਤ ਤਕੜੀਆਂ ਤਕੜੀਆਂ, ਬਹੁਤ ਜ਼ਿਆਦਾ ਤਕੜੀਆਂ ਤਕੜੀਆਂ ਹਜੇ ਗੱਲਾਂ ਦੱਸਣੀਆਂ ਤੁਹਾਨੂੰ। ਇਸ ਕਰਕੇ ਵੀਡੀਓ ਜ਼ਿਆਦਾ ਲੰਮੀ ਹੁੰਦੀ ਆ। ਇਹ ਹੋ ਸਕਦਾ ਹੈ ਵੀਡੀਓ ਤੋਂ ਬਾਅਦ ਮੇਰੀ ਇਹ ਉੱਥੋਂ ਤੱਕ ਪਹੁੰਚ ਜੇ, ਛੇਤੀ ਛੇਤੀ ਪਹੁੰਚਾ ਦਿਓ, ਕਿਉਂਕਿ ਨੈੱਟ ਬੰਦ ਕਰਨ ਲੱਗੇ ਮਿੰਟ ਲਾਉਣਗੇ, ਫਿਰ ਮੁੜ ਕੇ ਐ ਨਹੀਂ ਪਤਾ ਲੱਗਣਾ ਵੀ ਕੌਣ ਕਿੱਥੇ ਮਰੀ ਜਾਂਦਾ, ਕੌਣ ਕਿੱਥੇ ਮਰੀ ਜਾਂਦਾ ਗਾ। ਇਸ ਕਰਕੇ ਸਾਰੀ ਪੰਜਾਬ ਪੁਲਿਸ ਨੂੰ ਬੇਨਤੀ ਹੈ, ਕਿਉਂ ਭੱਜੇ ਫਿਰਦੇ ਹੋ? ਕੋਈ ਪਾਇਲਟਾਂ ਦੋ ਦੋ, ਕਿੰਨੇ ਗਨਮੈਨ, 25-25 ਜਾਣੇ ਬਲਜਿੰਦਰ ਕੌਰ ਵਰਗੀਆਂ ਗਨਮੈਨ ਲਈ ਫਿਰਦੀਆਂ ਗੀਆਂ। ਹਰੇਕ ਐਮਐਲਏ, ਹਰੇਕ ਐਸਐਚਓ ਤੋਂ ਲੱਖ 2 ਲੱਖ ਰੁਪਈਆ ਲੈ ਲੈ ਕੇ ਲਾਈ ਜਾਂਦੇ ਆ, ਐਸਐਸਪੀ ਕਰੋੜ ਕਰੋੜ ਰੁਪਈਆ ਲਈ ਜਾਂਦੇ ਹੈਗੇ। ਕਿਉਂ ਫਿਰ ਚਿੱਟਾ ਕਿਵੇਂ ਬੰਦ ਹੋਊਗਾ? ਕਿੰਨੇ ਕਿੰਨੇ ਆਪਦੇ ਬਲਜਿੰਦਰ ਕੌਰ ਕਿੰਨੇ ਰਿਸ਼ਤੇਦਾਰਾਂ ਨਾਲ ਗਨਮੈਨ ਲਈ ਫਿਰਦੀ ਆ, ਆਪਦੇ ਨਾਲ ਕਿੰਨੇ ਲਈ ਫਿਰਦੀ ਆ, ਭਰਾ ਦੇ ਨਾਲ ਗਨਮੈਨ, ਫਿਰ ਦੋ ਦੋ ਤਿੰਨ ਤਿੰਨ ਲੱਖ ਰਿਫਾਈਨਰੀ 'ਚ ਗੱਡੀਆਂ ਪਾ ਰੱਖੀਆਂ 100 200। ਇਹ ਕਿਸੇ ਪਾਸੇ ਪੈਸਾ ਨਹੀਂ ਛੱਡਦੀ। ਤੂੰ ਤਲਵੰਡੀ ਸਾਬੋ ਨੂੰ ਤੂੰ ਦਾਗ ਲਵਾਤਾ। ਹੁਣ ਤਲਵੰਡੀ ਸਾਬੋ ਜੇ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਹੋਏ ਸੀਗੇ ਵੀ ਇਹ 25 ਕੋਹ ਤੱਕ ਇੱਥੋਂ ਕੁਛ ਵੀ ਨਹੀਂ ਹੋਊਗਾ, ਗਾਂਹ 25 ਕੋਹ ਫੇਰ ਇਸ ਤਰ੍ਹਾਂ ਮਿਣਦੇ ਜਾਓ। ਤੇ ਇੱਕ ਅਫਵਾਹ ਉੱਡੀ ਹੋਈ ਵੀ 25 ਕੋਹ ਤੇ ਦੀਵਾ ਬਲੂਗਾ। ਹੁਣ ਤੁਸੀਂ ਦੇਖ ਲਓ ਵੀ ਅਕਾਲ ਤਖਤ ਸਾਹਿਬ ਵੀ ਜੇ ਰਿਫਾਈਨਰੀ ਉੱਡਦੀ ਹੈ, 25-30 ਪਿੰਡ ਹਰਿਆਣੇ ਦੇ ਉੱਡਣਗੇ, 25-30 ਆਪਣੇ ਪੰਜਾਬ ਦੇ ਉੱਡਣਗੇ, ਨਾਲ ਅਕਾਲ ਤਖਤ ਵੀ ਉੱਡੂਗਾ। ਹੁਣ ਤੁਸੀਂ ਦੇਖ ਲਓ ਵੀ ਤਖਤਾ ਪਲਟਣਾ ਕਿ ਅਕਾਲ ਤਖਤ ਉਡਾਉਣਾ ਕਿ ਕੀ ਕਰਨਾਗਾ, ਜਾਂ ਆਲ ਵਰਲਡ ਦਾ ਤਖਤਾ ਪਲਟਿਆ ਜਾਊਗਾ, ਸਾਰੇ ਆਲ ਇੰਡੀਆ ਦਾ ਤਖਤਾ ਪਲਟਿਆ ਜਾਊਗਾ। ਜਿਹੜੇ ਬੰਦੇ ਗੋਧਰਾ ਕਾਂਡ ਪੜ੍ਹ ਕੇ ਦੇਖੋ, ਇਹ ਟੋਏ ਪੱਟ ਪੱਟ ਕੇ, ਤੇਲ ਪਾ ਪਾ ਕੇ ਬੰਦੇ ਮਚਾਏ, ਉਹ ਬੰਦੇ ਤੁਸੀਂ ਪ੍ਰਧਾਨ ਮੰਤਰੀ ਬਣਾਤੇ। ਅਮਿਤ ਸ਼ਾਹ ਵਰਗਿਆਂ ਨੇ ਕਿੱਡਾ ਧੱਕਾ ਕੀਤਾ, ਕੀ ਕੁਛ ਹੋਈ ਜਾਂਦਾ, ਕਿੰਨੇ ਦੰਗੇ ਕਰਵਾਏ। ਫਿਰ ਤੁਸੀਂ ਵੋਟਾਂ ਦੇ ਵਿੱਚ 60-65%, 60% ਵੋਟ ਪੋਲ ਹੁੰਦੀ ਹੈਗੀ, ਉਹਦੇ ਵਿੱਚੋਂ 20, ਤਿੰਨ ਤਿੰਨ ਚਾਰ ਚਾਰ ਪਾਰਟੀਆਂ, 20-20% ਵੋਟ ਪੋਲ ਹੋ ਗਈ। ਉਹਦੇ ਵਿੱਚੋਂ ਫਿਰ ਇਹ ਕੀ ਕਰਦੇ ਆ, ਤੁਸੀਂ ਦੇਖੋ 1%, 21% ਵਾਲਾ ਜਿੱਤ ਰਿਹਾ ਹੈਗਾ। 21% ਵਿੱਚ 11% ਤਾਂ ਜਿਹੜੀ ਨਸ਼ੇ ਤੇ ਪੈਸੇ ਵਾਲੀ ਵੋਟ ਆ, 5% ਪੁਲਿਸ ਦੀ ਦਾਬ ਤੇ ਗੈਂਗਸਟਰਾਂ ਵਾਲੀ ਦਾਬ ਆ, 5% ਵੋਟ ਤੇ ਇਹ ਪ੍ਰਧਾਨ ਮੰਤਰੀ ਬਣ ਜਾਂਦੇ ਤੇ 95% ਸਾਰਾ ਆਲ ਇੰਡੀਆ ਤੰਗ ਹੋਈ ਜਾਂਦਾ ਗਾ। ਵੀਡੀਓ ਮੈਂ ਕੱਟ ਕੱਟ ਕੇ ਬਣਾ ਰਿਹਾ ਕਿਉਂਕਿ ਜ਼ਿਆਦਾ ਵੀਡੀਓ ਲੰਮੀ ਹੁੰਦੀ ਹੈ, ਮੈਂ ਵਿੱਚ ਛੱਡ ਦਿੰਨਾ ਗਾ। ਤੁਹਾਨੂੰ ਸਿਆਸਤ ਬਾਰੇ ਸਾਰੀ ਜਾਣਕਾਰੀ ਦੇਊਂਗਾ, ਸਿਆਸਤ ਇਹ ਕਿਵੇਂ ਖੇਡੀ ਜਾਂਦੇ, ਇਹ ਸਾਰੀਆਂ ਚੀਜ਼ਾਂ ਜੋੜ ਕੇ ਖੇਡੀ ਜਾਂਦੇ, ਇਹ ਧਰਮ ਦੇ ਨਾਂ ਤੇ ਵੀ ਖੇਡੀ ਜਾਂਦੇ ਆ, ਇਹ ਰਾਜਨੀਤੀ ਦੇ ਨਾਂ ਤੇ ਵੀ ਸਿਆਸਤ ਕਰੀ ਜਾਂਦੇ ਆ, ਇਹ ਅਰਥ ਸ਼ਾਸਤਰ ਤੌਰ ਤੇ ਵੀ ਕਰੀ ਜਾਂਦੇ ਆ, ਇਹ ਸਮਾਜ ਫਿਜ਼ੀਕਲ ਤੌਰ ਤੇ ਵੀ ਕਰੀ ਜਾਂਦੇ ਆ, ਇਹ ਪੈਸੇ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਗੈਂਗਸਟਰਾਂ ਦੀ ਵਰਤੋਂ ਵੀ ਕਰੀ ਜਾਂਦੇ ਆ, ਇਹ ਨਸ਼ੇ ਦੀ ਵਰਤੋਂ ਵੀ ਕਰੀ ਜਾਂਦੇ ਆ। ਇਹ ਜਿੱਥੇ ਧਰਮ ਨਾਲੇ ਕਹਿੰਦੇ ਧਰਮ ਦੇ ਨਾਂ ਤੇ ਸਿਆਸਤ ਨਾ ਖੇਡੋ, ਤੇ ਧਰਮ ਦੇ ਨਾਂ ਤੇ ਇਹ ਦੰਗੇ ਫਸਾਦ ਕਰਾ ਦਿੰਦੇ ਆ। ਜਿੱਥੇ ਜ਼ਿਆਦਾ ਧਰਮ ਦੇ ਨਾਂ ਤੇ ਸਿਆਸਤ ਕਰ ਲਓ, ਬਾਕੀ ਚੀਜ਼ਾਂ ਤੇ ਕਾਟਾ ਮਾਰ ਦਿਓ, ਧਰਮ ਦੀ ਕਿਸੇ ਨਾਲ ਨਹੀਂ ਬਣਦੀ। ਜਦੋਂ ਧਰਮ ਬੰਦੇ ਜਿਹੜੀ ਰਾਜਨੀਤੀ ਆ ਉਹ ਬੰਦੇ ਮੰਗਣ ਲੱਗ ਗਈ, ਬੰਦੇ ਮੰਗਦੀ ਹੈਗੀ। ਚੰਗੇ ਚੰਗੇ ਰਾਜਨੀਤੀ ਲੀਡਰਾਂ ਨੂੰ ਜਾਂ ਅਫਸਰਾਂ ਨੂੰ ਪਤਾ ਹੋਊ ਵੀ ਰਾਜਨੀਤੀ ਕੀ ਚੀਜ਼ ਆ। ਜੇ ਧਰਮ ਬੰਦੇ ਮੰਗਣ ਲੱਗ ਜੇ, ਧਰਮ ਬੰਦਿਆਂ ਨੂੰ ਖਾਂਦਾ ਹੈਗਾ। ਇਹ ਚੀਜ਼ਾਂ ਮੈਂ ਹੌਲੀ ਹੌਲੀ ਸਮਝਾਊਂਗਾ ਤੁਹਾਨੂੰ। ਮੈਂ ਬਹੁਤ ਲੰਮੀਆਂ ਵੀਡੀਓ, ਐ ਨਹੀਂ ਪਤਾ ਮੈਂ ਕਿੰਨੇ ਟਾਈਮ ਬੋਲੀ ਜਾਵਾਂ, ਕਿੰਨਾ ਟਾਈਮ, ਵੀ ਆਹ ਚੀਜ਼ ਹੁੰਦੀ ਹੈ ਰਾਜਨੀਤੀ, ਕਿਉਂਕਿ ਅਸੀਂ ਸਰਪੰਚੀ ਕੀਤੀ ਹੈ ਕਿ ਸਾਨੂੰ ਪਤਾ। ਅਸੀਂ ਮੈਂਬਰ ਵੀ ਜਿਤਾਉਂਦੇ, ਕਹਿ ਕੇ ਜਿਤਾਉਂਦੇ ਵੀ ਆਹ ਬੰਦਾ ਜਿੱਤੂਗਾ। ਐਤਕੀ ਸਾਡੇ ਪਿੰਡ ਵਾਲਾ ਕਾਲਾ ਸਰਪੰਚ ਜਿੱਤਿਆ, ਉਹਦੇ ਬਰਾਬਰ ਗੁਰਮੇਲ ਖਾਲਸੇ ਨੇ ਕਾਗਜ਼ ਭਰੇ, ਉਹਦੇ ਕੁਦਰਤੀ ਕੈਂਸਲ ਹੋ ਗਏ ਤਾਂ ਕਾਲੇ ਨੂੰ 50-60 ਵੋਟਾਂ ਹੀ ਪੈ ਰਹੀਆਂ ਸੀ। ਜੇ ਉਹ ਕਾਗਜ਼ ਕੈਂਸਲ ਹੋ ਗਏ ਤੇ 647 ਵੋਟਾਂ ਤੇ ਸਰਪੰਚ ਜਿੱਤਿਆ ਹੈਗਾ। ਸਾਰੇ ਸਰਪੰਚਾਂ ਨੂੰ ਬੇਨਤੀ ਹੈ, ਸਾਰੇ ਸਰਪੰਚਾਂ ਦੇ ਮੁੰਡਿਆਂ ਨੂੰ ਬੇਨਤੀ ਹੈ ਵੀ ਇੱਕ ਵਾਰੀ ਯਾਰ ਤੁਸੀਂ ਆਓ, ਸਾਰੇ ਸਰਪੰਚਾਂ ਨੂੰ ਗਨਮੈਨ ਦੇਵਾਂਗੇ, ਸਰਪੰਚਾਂ ਦੀ ਚੱਲਦੀ ਕਰਾਂਗੇ। ਜੇ ਕਿਸੇ ਦੀ ਧੀ ਨਾਲ ਬਲਾਤਕਾਰ ਹੁੰਦਾ, ਉਹਨੂੰ ਗੋਲੀ ਮਾਰੋ ਯਾਰ। ਜੇ ਕੋਈ ਚਿੱਟਾ ਵੇਚਦਾ, ਉਹਨੂੰ ਗੋਲੀ ਮਾਰੋ, ਗੋਲੀ ਦਾ ਜਵਾਬ ਗੋਲੀ। ਮੂਸੇਵਾਲੇ ਦੇ ਪਿਤਾ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਤੁਸੀਂ ਐਡਾ ਆਪਦਾ ਪੁੱਤ ਮਰਵਾ ਲਿਆ, AK-47 ਤੁਹਾਨੂੰ ਪੰਜਾਬ ਪੁਲਿਸ ਦੇਈ ਬੈਠੀ ਹੈ, ਤੁਸੀਂ ਖੋਹ ਕੇ ਚਲਾ ਦਿਓ ਯਾਰ, ਕੀ ਕਰਨਾ? ਕਿਉਂਕਿ ਆ ਦੋ ਦਿਨਾਂ ਬਾਅਦ ਜੇ ਰਿਫਾਈਨਰੀ ਫਟ ਗਈ, ਫੇਰ ਤਾਂ ਇਹ ਨਹੀਂ ਪਤਾ ਕਿਹਨੂੰ ਕਿਹਨੂੰ ਮਾਰਨਾ, ਤੁਹਾਨੂੰ ਕਿਸੇ ਨੇ ਛੱਡਣਾ ਨਹੀਂ, ਬਖਸ਼ਣਾ ਨਹੀਂ। ਨਾ ਕਿਸੇ ਕਲਾਕਾਰ ਨੂੰ, ਬੱਬੂ ਮਾਨ ਦੇ ਕੱਟੜ ਫੈਨਾਂ ਨੂੰ, ਕਿਸੇ ਨੂੰ ਨਹੀਂ ਛੱਡਣਾ। ਬੱਬੂ ਮਾਨ ਵਰਗਿਆਂ ਨੂੰ, ਸਾਰੇ ਕਲਾਕਾਰਾਂ ਨੂੰ ਈਡੀ ਰੇਡਾਂ ਪਾ ਪਾ ਕੇ ਪਰਚੇ ਤਾਂ ਦੇਈ ਬੈਠੀ ਆ, ਕਿਸੇ ਨੂੰ ਨਹੀਂ ਛੱਡਣਾ। ਦੁਬਾਰੇ ਗੋਰਾ ਫੇਰ ਅੰਗਰੇਜ਼ ਇੱਥੇ ਰਾਜ ਕਰਨ ਆਊਗਾ। ਇਹ ਗੱਲਾਂ ਮੈਂ ਹੌਲੀ ਹੌਲੀ ਬਹੁਤ ਲੰਮੀਆਂ ਦੱਸਣੀਆਂ ਆਂ, ਬਹੁਤ ਹੀ ਜ਼ਿਆਦਾ। ਭਗਵੰਤ ਮਾਨ ਦੀ ਭੈਣ ਨਕਲੀ ਭਗਤ ਸਿੰਘ ਨੇ ਪੰਜਾਬ ਮਰਵਾਤਾ ਇਹਨੇ ਭੈਣ ਚੋਦ ਨੇ। ਜੇ ਮੈਂ ਨਾ ਆਹ ਵੀਡੀਓ ਪਾਵਾਂ ਤਾਂ ਤੁਸੀਂ ਦੇਖ ਲਓ, ਮੈਂ ਬਜ਼ੁਰਗਾਂ ਨੂੰ ਦੱਸ ਬੈਠਾ ਵੀ ਆਹ ਗੱਲ ਹੋ ਰਹੀ ਹੈ, ਉਹ ਮੈਨੂੰ ਕਹੀ ਜਾਂਦੇ ਵੀ ਹੁਣ ਅਸੀਂ ਗੋਲੀਆਂ ਤੇਰੇ ਪਿੱਛੇ, ਅਸੀਂ ਗੋਲੀਆਂ ਖਾ ਲਾਂਗੇ, ਪਹਿਲਾਂ ਤਾਂ ਇੱਥੇ ਤੇਰਾ ਨਹੀਂ ਕਿਸੇ ਨੇ ਸਾਥ ਦਿੱਤਾ, ਨਾ ਸਹੀ। ਇਹ ਤੈਨੂੰ ਜਾਣਕਾਰੀ ਦੇ, ਜੇ ਲੋਕਾਂ ਨੂੰ ਵਧੀਆ ਲੱਗੀ, ਜੇ ਠੀਕ ਲੱਗਦਾ ਤਾਂ ਦੇਖ ਲਓ, ਜੇ ਤੁਹਾਨੂੰ ਐਂ ਲੱਗਦਾ ਮੈਂ ਊਂ ਹੀ ਗੱਪ ਜੇ ਮਾਰੀ ਜਾਂਦਾ ਤਾਂ ਤੁਹਾਡੀ ਮਰਜ਼ੀ ਆ, ਕਿਉਂਕਿ ਮੋਦੀ ਸਰਕਾਰ ਹੁਣ ਬਣੀ ਆ, ਹੁਣ ਨਾ ਉਹ ਸਰਕਾਰ ਟੁੱਟਣ ਦੇਣੀ ਆ ਉਹਨੇ, ਫਿਰ ਨਾ ਉਹਨੇ ਮੰਗਾਂ ਮੰਨਣੀਆਂ। ਕਿਉਂ ਜਿਹੜਾ ਦੇਸ਼ ਦਾ ਪਿਓ ਬਣਿਆ ਬੈਠਾ ਯਾਰ ਮੋਦੀ, ਕਿਉਂ ਫਿਰ ਉਹਨਾਂ ਨਾਲ ਦੇਸ਼ਾਂ ਨਾਲ ਕਿਉਂ ਨਹੀਂ ਗੱਲ ਕਰਦਾ ਵੀ ਕਿਉਂ ਨਹੀਂ ਕਰੰਸੀ ਥੱਲੇ ਸਿੱਟਦੇ ਤੁਸੀਂ? ਸਾਡੇ ਦੇਸ਼ ਨੂੰ ਵੀ ਦੇ ਦਿਓ ਯਾਰ ਕੋਈ ਨਾ ਕੋਈ।